ਸੋ ਭਗਤ ਪ੍ਰਹਿਲਾਦ ਜੀ ਨੂੰ ਸਾਧ ਸੰਗਤ ਜੀ ਘਰ ਦੇ ਵਿੱਚ ਵੀ ਪਿਤਾ ਜਿਹੜਾ ਹੈ ਉਹ ਹਰਨਾਕਸ਼ ਚਾਹੁੰਦਾ ਨਹੀਂ ਕਿ ਘਰ ਦੇ ਵਿੱਚ ਨਾਰਾਇਣ ਦਾ ਨਾਮ ਲੈਣ ਵਾਲਾ ਕੋਈ ਹੋਵੇ, ਪਰਮੇਸ਼ਰ ਦੀ ਭਗਤੀ ਕਰਨ ਵਾਲਾ ਕੋਈ ਹੋਵੇ, ਕਿਉਂਕਿ ਇਹ ਨਾਰਾਇਣ ਦੇ ਨਾਲ ਈਰਖਾ ਤੇ ਬ੍ਰਹਮਾ ਨੂੰ ਤੇ ਸ਼ਿਵਾ ਨੂੰ ਇਹ ਸਾਧ ਸੰਗਤ ਜੀ ਆਪਣਾ ਇਸ਼ਟ ਮੰਨਦੇ ਨੇ। ਇੰਜ ਸਾਧ ਸੰਗਤ ਜੀ ਭਗਤ ਪ੍ਰਹਿਲਾਦ ਜੀ ਤੇ ਪਿਤਾ ਹਰਨਾਕਸ਼ ਦੇ ਵਿੱਚ ਗੱਲਬਾਤ ਚੱਲ ਰਹੀ ਹੈ। ਭਗਤ ਪ੍ਰਹਿਲਾਦ ਜੀ ਵਾਰ-ਵਾਰ ਸਮਝਾਉਂਦੇ ਨੇ ਕਿ ਪਿਤਾ ਜੀ, ਜਿੰਨਾ ਚਿਰ ਆਪਣੇ ਅੰਦਰ ਹੰਕਾਰ, ਕਾਮ, ਕ੍ਰੋਧ, ਲੋਭ, ਮੋਹ, ਸ਼ਬਦ, ਸਪਰਸ਼, ਰੂਪ, ਰਸ, ਗੰਧ, ਨਿੰਦਿਆ, ਚੁਗਲੀ, ਬਖੀਲੀ, ਤਪੱਕਰੀ, ਇਹ ਸਾਧ ਸੰਗਤ ਜੀ ਔਗੁਣ ਜਿੰਨਾ ਚਿਰ ਅਸੀਂ ਤਿਆਗਦੇ ਨਹੀਂ, ਜਿੰਨਾ ਚਿਰ ਅਸੀਂ ਭਾਂਡਾ ਜਿਹੜਾ ਹੈ ਉਹ ਸਾਫ਼ ਨਹੀਂ ਕਰਦੇ, ਓਨਾ ਚਿਰ ਮਨ ਟਿਕੇਗਾ ਨਹੀਂ। ਜੇ ਮਨ ਟਿਕੇਗਾ, ਟਿਕੇ ਹੋਏ ਮਨ ਦੇ ਨਾਲ ਸ਼ਬਦ ਨੂੰ ਜੇ ਜਪਿਆ ਜਾਵੇ, ਫਿਰ ਸਾਧ ਸੰਗਤ ਜੀ ਅੰਮ੍ਰਿਤ ਰਸ ਦੀ ਪ੍ਰਾਪਤੀ ਹੋਵੇਗੀ। ਇੰਜ ਭਗਤ ਪ੍ਰਹਿਲਾਦ ਜੀ ਆਪਣੇ ਪਿਤਾ ਦੇ ਤਾਈਂ ਉਪਦੇਸ਼ ਬਖਸ਼ ਰਹੇ ਨੇ। ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ।